ਪੰਜਾਬੀ ਗਾਇਕ Diljit dosanjh ਨੂੰ ਲੈ ਕੇ ਬੀਤੇ ਦਿਨ ਚਰਚਾਵਾਂ ਨੇ ਜਿਹੜੀਆਂ ਉਹ ਚੱਲੀਆਂ ਸਨ ਕਿ Border 2 ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇ। ਉਹਨਾਂ ਦਾ ਵਿਰੋਧ ਹੋਇਆ ਸੀ, ਸਰਦਾਰ ਜੀ 3 ਨੂੰ ਲੈ ਕੇ Diljit dosanjh ਦਾ ਵਿਰੋਧ ਹੋਇਆ ਸੀ, ਲੇਕਿਨ ਹੁਣ Diljit dosanjh ਦੇ ਵੱਲੋਂ Border 2 ਦੇ ਸੈੱਟ ਤੋਂ ਇੱਕ ਵੀਡੀਓ ਆ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਸ਼ੂਟਿੰਗ ਦੀ ਵੀਡੀਓ Diljit dosanjh ਨੇ ਸਾਂਝੀ ਕੀਤੀ ਹੈ। ਤਾਂ Border 2 ਦੇ ਵਿੱਚੋਂ ਦੋਸਾਂਝਾਂ ਵਾਲਾ ਬਾਹਰ ਨਹੀਂ ਹੋਇਆ, ਵਿਰੋਧੀਆਂ ਨੂੰ ਮੂੰਹ ਤੋੜਵਾਂ ਜਵਾਬ ਆ ਜਿਹੜਾ ਉਹ Diljit dosanjh ਦੇ ਵੱਲੋਂ ਦਿੱਤਾ ਗਿਆ ਹੈ। Border 2 ਦੇ ਸੈੱਟ ਤੋਂ ਇੱਕ ਵੀਡੀਓ ਆ ਜਿਹੜੀ ਉਹ ਸਾਂਝੀ ਕੀਤੀ ਗਈ ਹੈ ਅਤੇ ਇਸ ਵੀਡੀਓ ਤੋਂ ਬਾਅਦ ਵੱਡੇ ਪੱਧਰ ਤੇ ਦਿਲਜੀਤ ਦੇ ਫੈਨ ਨੇ ਜਿਹੜੇ ਇਸ ਵੀਡੀਓ ਉੱਤੇ ਕਮੈਂਟ ਕਰਦੇ, ਇਸ ਵੀਡੀਓ ਨੂੰ ਸ਼ੇਅਰ ਕਰਦੇ ਦਿਖਾਈ ਦੇ ਰਹੇ ਨੇ। ਤਾਂ ਸਰਦਾਰ ਜੀ 3 ਦੇ ਵਿੱਚ ਪਾਕਿਸਤਾਨੀ ਐਕਟਰਸ ਦੇ ਹੋਣ ਕਰਕੇ ਇੱਕ ਵੱਡਾ ਵਿਵਾਦ ਹੋਇਆ ਸੀ। ਫਿਲਮ ਨੂੰ ਬੈਨ ਕਰਨ ਦੀ ਮੰਗ ਉੱਠੀ ਸੀ। ਦਿਲਜੀਤ ਨੂੰ ਹੋਰ ਫਿਲਮਾਂ ਵਿੱਚ ਲੈਣ ਤੋਂ ਰੋਕਣ ਦੇ ਲਈ ਵੀ ਬਹੁਤ ਸਾਰੇ ਲੋਕਾਂ ਵੱਲੋਂ ਪੋਸਟਾਂ ਨੇ ਜਿਹੜੀਆਂ ਉਹ ਪਾਈਆਂ ਗਈਆਂ ਸੀ। ਬਾਲੀਵੁੱਡ ਦੇ ਕਈ ਵੱਡੇ ਸਟਾਰ ਨੇ ਜਿਹੜੇ ਉਹਨਾਂ ਦੇ ਵੱਲੋਂ Diljit dosanjh ਦਾ ਵਿਰੋਧ ਆ ਜਿਹੜਾ ਉਹ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ Diljit dosanjh ਦੇ ਹੱਕ ਵਿੱਚ ਖੜ੍ਹਦੇ ਨਜ਼ਰ ਆਏ ਸੀ। ਬੀਜੇਪੀ ਦੇ ਲੀਡਰ ਆਰਪੀ ਸਿੰਘ ਦੇ ਵੱਲੋਂ Diljit dosanjh ਨੂੰ ਲੈ ਕੇ ਟਵੀਟ ਆ ਜਿਹੜਾ ਉਹ ਕੀਤਾ ਗਿਆ ਸੀ। ਹਾਲਾਂਕਿ ਜਿਹੜੀ ਫਿਲਮ ਨੂੰ ਲੈ ਕੇ ਵਿਰੋਧ ਹੋਇਆ ਸੀ, ਜਿਸ ਪਾਕਿਸਤਾਨੀ ਐਕਟਰਸ ਨੂੰ ਲੈ ਕੇ ਵਿਰੋਧ ਹੋਇਆ ਸੀ, ਉਹ ਸਾਰਾ ਕੁਝ ਆ ਜਿਹੜਾ ਉਹ ਭਾਰਤ ਅਤੇ ਪਾਕਿਸਤਾਨ ਦੇ ਤਣਾਅ ਤੋਂ ਪਹਿਲਾਂ ਦੀਆਂ ਗੱਲਾਂ ਸੀ। ਉਸ ਤੋਂ ਪਹਿਲਾਂ ਹੀ ਫਿਲਮ ਆ ਜਿਹੜੀ ਉਹ ਸ਼ੂਟ ਹੋਈ ਸੀ, ਲੇਕਿਨ ਇਸ ਫਿਲਮ ਨੇ ਹੁਣ ਰਿਲੀਜ਼ ਹੋਣਾ ਸੀ ਤਾਂ ਹੁਣ ਇਸ ਨੂੰ ਲੈ ਕੇ ਵਿਵਾਦ ਆ ਜਿਹੜਾ ਉਹ ਪੈਦਾ ਹੋ ਗਿਆ ਸੀ। ਤਾਂ ਦੋਸਾਂਝਾਂ ਵਾਲੇ ਨੂੰ Border 2 ਵਿੱਚੋਂ ਬਾਹਰ ਕੱਢਣ ਦੀ ਮੰਗ ਆ ਜਿਹੜੀ ਉਹ ਬਹੁਤ ਸਾਰੇ ਲੋਕਾਂ ਨੇ ਕੀਤੀ ਸੀ। ਬਹੁਤ ਸਾਰੇ ਸਟਾਰ ਨੇ ਜਿਹੜੇ ਉਹਨਾਂ ਦੇ ਵੱਲੋਂ ਵੀ ਕੁਝ ਇਤਰਾਜ਼ਯੋਗ ਪੋਸਟਾਂ ਨੇ ਜਿਹੜੀਆਂ ਉਹ ਦਿਲਜੀਤ ਨੂੰ ਲੈ ਕੇ ਪਾਈਆਂ ਗਈਆਂ ਸੀ, ਲੇਕਿਨ ਹੁਣ Diljit dosanjh ਦੇ ਵੱਲੋਂ ਇੱਕ ਵੀਡੀਓ ਆ ਸਾਂਝੀ ਕਰ ਦਿੱਤੀ ਗਈ ਹੈ। ਹਾਲਾਂਕਿ ਬਹੁਤ ਸਾਰੇ ਪੰਜਾਬ ਨਾਲ ਸੰਬੰਧ ਰੱਖਣ ਵਾਲੇ ਬਾਲੀਵੁੱਡ ਅਦਾਕਾਰ, ਬਾਲੀਵੁੱਡ ਦੇ ਜਿਹੜੇ ਸਿੰਗਰ ਨੇ, ਉਹਨਾਂ ਦੇ ਵੱਲੋਂ ਵੀ ਕੁਝ ਪੋਸਟਾਂ Diljit dosanjh ਨੂੰ ਲੈ ਕੇ ਪਾਈਆਂ ਗਈਆਂ ਸਨ, ਜਿਨ੍ਹਾਂ ਦਾ ਪੰਜਾਬ ਦੇ ਲੋਕਾਂ ਨੇ ਮੂੰਹ ਤੋੜਵਾਂ ਵਿਰੋਧ ਕੀਤਾ। ਪੰਜਾਬ ਦੇ ਲੋਕਾਂ ਦਾ ਕਹਿਣਾ ਸੀ ਕਿ ਇਹ ਲੋਕ ਨੇ ਜਿਹੜੇ ਉਹ ਚੱਲੇ ਹੋਏ ਕਾਰਤੂਸ ਨੇ, ਇਹ ਲੋਕ ਨੇ ਜਿਹੜੇ ਇਹਨਾਂ ਦਾ ਟ੍ਰੈਂਡ ਹੁਣ ਜਾ ਚੁੱਕਿਆ ਹੈ, ਜਿਸ ਕਰਕੇ ਇਹ Diljit dosanjh ਦੀ ਤਰੱਕੀ ਬਰਦਾਸ਼ਤ ਨਹੀਂ ਕਰ ਪਾ ਰਹੇ। ਦੂਜੇ ਪਾਸੇ ਵੱਖ-ਵੱਖ ਜਿਹੜੇ ਪੰਜਾਬੀ ਕਲਾਕਾਰ ਨੇ ਉਹ Diljit dosanjh ਦੇ ਹੱਕ ਦੇ ਵਿੱਚ ਵੀ ਆਏ ਸੀ। ਬਹੁਤ ਸਾਰੇ ਸੋਸ਼ਲ ਮੀਡੀਆ ਐਕਟਿਵਿਸਟ ਨੇ ਜਿਹੜੇ ਉਹਨਾਂ ਦੇ ਵੱਲੋਂ ਵੀ Diljit dosanjh ਦੀ ਹਮਾਇਤ ਕੀਤੀ ਗਈ ਸੀ। ਤਾਂ ਦਿਲਜੀਤ ਦੇ ਵੱਲੋਂ ਹੁਣ Border 2 ਦੇ ਸੈੱਟ ਤੋਂ ਇੱਕ ਵੀਡੀਓ ਸਾਂਝੀ ਕਰ ਦਿੱਤੀ ਗਈ ਹੈ ਅਤੇ ਵਿਰੋਧੀਆਂ ਨੂੰ ਮੂੰਹ ਤੋੜਵਾਂ ਜਵਾਬ ਆ ਜਿਹੜਾ ਉਹ ਦੋਸਾਂਝਾਂ ਵਾਲੇ ਨੇ ਦਿੱਤਾ ਏ। Border 2 ਦੇ ਸੈੱਟ ਤੋਂ ਸ਼ੂਟਿੰਗ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਵੀਡੀਓ Diljit dosanjh ਦੇ ਵੱਲੋਂ ਸਾਂਝੀ ਕੀਤੀ ਗਈ ਹੈ।